ਦਾ ਟਾਊਨਸ ਜਿਹੜਾ ਅਸੀਂ ਇੰਡੀਆ ਟੂਰ ਸ਼ੁਰੂ ਕਰ ਲਿਆ ਨਾ, ਉਹਦਾ ਬਹੁਤ ਹੈ।
ਹਾਂ ਯਾਰ, ਉਹਦੇ ਬਾਰੇ ਦੱਸੋ ਮੈਨੂੰ ਜ਼ਰਾ।
ਜਿਵੇਂ ਅਸੀਂ ਕਦੀ ਜੰਮੂ, ਕਦੀ ਕਾਨਪੁਰ, ਕਦੀ ਲਖਨਊ, ਕਦੀ ਹਿਸਾਰ, ਹੁਣ ਹੈਦਰਾਬਾਦ ਹੈ, ਫਿਰ ਪੂਨੇ ਹੈ, ਫਿਰ ਬੰਬੇ ਹੈ, ਤੇ ਮਤਲਬ entire nation we are trying to cover.
ਹੈਦਰਾਬਾਦ ਜਾ ਰਹੇ ਹੋ ਹੁਣ ਤੁਸੀਂ, ਹੈ ਨਾ? ਕਿਹੋ ਜਿਹਾ ਲੱਗਦਾ ਜਦ ਸਾਡੀ ਜ਼ੁਬਾਨ ਹੈ ਨਾ ਲੋਕ ਸਮਝਦੇ ਨੇ?
ਹਾਂ
ਮੈਂ ਤੁਸੀਂ ਜਾ ਕੇ ਹਿੰਦੀ ਨਹੀਂ ਗਾਉਂਦੇ, ਤੁਸੀਂ ਆਪਣਾ ਪੰਜਾਬੀ ਗਾਉਂਦੇ ਹੋ ਜਾ ਕੇ, ਹੈ ਨਾ?
ਨਾ, ਮੈਂ ਤੁਹਾਨੂੰ ਦੱਸਦਾ, ਗਵਾਲੀਅਰ ਸਾਡਾ ਸ਼ੋਅ ਸੀਗਾ ਮੱਧ ਪ੍ਰਦੇਸ਼, ਸਾਡੇ ਤਿੰਨ ਕਨਸਰਟ ਸੀਗੇ, ਭੋਪਾਲ, ਇੰਦੌਰ ਤੇ ਗਵਾਲੀਅਰ।
ਹੂੰ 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 ਹੂੰ
ਤੇ ਚਲੋ ਅਸੀਂ ਪਹਿਲਾਂ ਉੱਥੇ ਉਤਰੇ ਇੰਦੌਰ, ਠੀਕ ਹੈ, ਉੱਥੇ ਕਾਫੀ ਪੰਜਾਬੀ ਨੇ, ਲੱਗ ਗਿਆ, ਠੀਕ ਹੈ।
ਹੂੰ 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 ਹੂੰ
ਭੋਪਾਲ ਚਲੋ ਇੱਕ ਬਹੁਤ ਬਿਗ ਸਿਟੀ ਹੈ, ਉੱਥੇ ਵੀ।
ਹੂੰ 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 ਹੂੰ
ਜਦੋਂ ਮੈਂ ਗਵਾਲੀਅਰ ਵੀ ਫਿਰ ਬੰਦੇ ਦੇਖੇ ਇੰਨੇ ਹਿਊਜ ਕਰਾਊਡ, ਤੇ ਮੈਂ ਪੁੱਛਿਆ, ਮੈਂ ਕਿਹਾ ਯਾਰ ਕਿ ਕਿੰਨੇ ਕੁ ਬੰਦੇ ਆ ਜਿਹੜੇ ਪੰਜਾਬੀ ਬੈਕਗ੍ਰਾਉਂਡ ਦੇ ਨੇ?
ਹੂੰ।
Can you imagine, ਸਿਰਫ 5% ਲੋਕਾਂ ਨੇ ਹੱਥ ਖੜਾ ਕੀਤਾ।
ਵਾਓ
95% ਪੀਪਲ ਵਰ ਮੱਧ ਪ੍ਰਦੇਸ਼ ਦੇ ਜਿਹੜੇ ਬੇਸਿਕਸ ਲੋਕ ਨੇ, ਜਿਹੜੇ ਉੱਥੇ ਬੋਰਨ ਬ੍ਰੌਟ ਅਪ, ਜਿੱਦਾਂ ਦਾ ਪੰਜਾਬੀ ਲੈਂਗੁਏਜ ਦੇ ਨਾਲ ਕੋਈ ਮਤਲਬ ਕਿ ਤਾਲੁਕ ਨਹੀਂ ਹੈਗਾ।
ਵਾਓ। ਹੂੰ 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 ਹੂੰ। ਵਾਓ।
ਤੇ ਮੈਨੂੰ ਐਡੀ ਫਖਰ ਤੇ ਖੁਸ਼ੀ ਹੋਈ ਕਿ ਯਾਰ ਕਿ ਮੈਂ ਇੱਕ ਰੀਜਨਲ ਆਰਟਿਸਟ ਹਾਂ ਜਿਹਦੀ ਲਿੰਗੁਇਸਟਿਕ ਹਾਰਡਨੈਸ ਕਰਕੇ ਮੇਰੀ ਆਪਣੀ ਸਟੇਟ ਦੇ ਲੋਕ ਉਹ ਕਈ ਵਾਰੀ ਟਰਾਂਸਲੇਸ਼ਨ ਲੱਭਦੇ ਕਿ ਯਾਰ ਤੁਸੀਂ ਕੀ ਲਿਖਦੇ ਨੇ, ਥੋੜਾ ਸੌਖਾ ਲਿਖਿਆ ਕਰੋ।
ਹੂੰ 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 ਜੀ।
ਉਸ ਬੰਦੇ ਨੂੰ ਜੇਕਰ ਕਿ ਨਾਨ ਪੰਜਾਬੀ ਬੰਦਾ ਵੀ ਟਿਕਟ ਲੈ ਕੇ ਕਨਸਰਟ ਸੁਣਨ ਲਈ ਆਇਆ, ਤੇ ਮੇਰੇ ਲਈ ਇੱਕ ਇੰਨਾ ਐਡਾ ਵੱਡਾ ਇਹ ਪ੍ਰੋਫਾਊਂਡ ਅਕੰਪਲਿਸ਼ਮੈਂਟ ਹੈ, you cannot ਇਮੇਜਿਨ.
ਹੂੰ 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 ਹੂੰ
ਤੇ ਇਸ ਗੱਲ ਦਾ ਮੈਂ ਉਹਨਾਂ ਦਾ ਬਹੁਤ ਸਾਰਾ ਸਤਿਕਾਰ ਵੀ ਕਰਦਾ, ਸ਼ੁਕਰੀਆ ਵੀ ਕਰਦਾ ਕਿ ਤੁਸੀਂ ਆਉਂਦੇ ਹੋ।
ਹੂੰ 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 ਹੂੰ।
ਹੁਣ ਜਿਵੇਂ ਦਿੱਲੀ ਦੀ ਤੁਸੀਂ ਗੱਲ ਕੀਤੀ ਹੈ, 15-16,000 ਪੀਪਲ, ਤੇ ਉਹ ਇੱਦਾਂ ਗਾ ਰਹੇ ਆ ਨਾਲ।
ਜੀ ਜੀ ਜੀ। ਬਿਲਕੁਲ। ਹੂੰ
ਇੱਦਾਂ ਸਾਡੇ ਬਾਹਰ ਕੈਨੇਡਾ ਕਨਸਰਟ ਹੁੰਦੇ ਹੁੰਦੇ ਸੀ, ਜਿਵੇਂ ਨਾ ਤੁਸੀਂ ਅਰੀਨੇ ਭਰਦੇ ਨੇ, ਪਰ ਇੰਡੀਆ ਦੇ ਵਿੱਚ ਇੱਦਾਂ ਹੋਣਾ, it is such a huge.
ਹੂੰ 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 ਹੂੰ। ਕਮਾਲ।